ਵਿਧਾਨ ਸਭਾ ਹਲਕਾ ਨਾਭਾ ਦੇ ਪਿੰਡ ਸਰਾਜਪੁਰ ਵਿਖੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਵੱਲੋਂ ਪਿਛਲੇ ਸਾਲ ਲਗਾਏ ਗਏ ਤਿੰਨ ਨੀਂਹ ਪੱਥਰਾਂ ਵਿੱਚੋਂ ਇੱਕ ਟੁੱਟ ਗਿਆ ਅਤੇ ਦੋ ਨੀਂਹ ਪੱਥਰ ਗਾਇਬ ਹੋ ਗਏ। ਇਸ ਸੰਬੰਧੀ ਮੌਕੇ ਤੇ ਦੋ ਪੰਚਾਇਤ ਮੈਂਬਰਾਂ ਨੇ ਗੰਭੀਰ ਦੋਸ਼ ਲਗਾਏ ਹਨ। ਇਸ ਸੰਬੰਧੀ ਜਦੋਂ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਨਕੁਆਇਰੀ ਕਰਕੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਸਿੰਘ, ਪੰਚਾਇਤ ਮੈਂਬਰ ਸਰਾਜਪੁਰ ਤੋਂ ਜੀ ਮੈਂ।
ਕੀ ਮਾਮਲਾ ਹੈ ਜੀ ਸਮੁੱਚਾ?
ਮਾਮਲਾ ਹੈਗਾ ਜੀ ਗਰਾਊਂਡ ਦਾ ਤੇ ਮਿੰਨੀ ਪੈਲਸ ਦਾ, ਜਿਹੜਾ ਕਿ 2023 ਚ ਇਹਦਾ ਉਦਘਾਟਨ ਕਰਿਆ ਗਿਆ ਸੀ, ਨੀਂਹ ਪੱਥਰ ਰੱਖਿਆ ਗਿਆ ਸੀ ਐਮਐਲਏ ਸਾਹਿਬ ਵੱਲੋਂ। ਤੇ ਮੌਜੂਦਾ ਪੰਚਾਇਤ ਨੇ ਪਤਾ ਨਹੀਂ ਤਾਂ ਪਿਛਲੀ ਪੰਚਾਇਤ ਦੇ ਖਾਰ ਖਾਣ ਦੇ ਮਾਰੇ ਨੇ ਕਿ ਉਹਨਾਂ ਨੇ ਰੱਖਿਆ, ਅਸੀਂ ਢਾਹ ਦਈਏ, ਅਸੀਂ ਆਪਦਾ ਕੰਮ ਕਰੀਏ। ਲੇਕਿਨ ਇਹ ਕੋਈ ਵਧੀਆ ਗੱਲ ਨਹੀਂ ਹੈਗੀ।
ਕੀ ਕੀਤਾ ਗਿਆ?
ਇਹ ਨੀਂਹ ਪੱਥਰ ਨੂੰ ਢਾਇਆ ਗਿਆ। ਨੀਂਹ ਪੱਥਰ ਨੂੰ ਢਾਹ ਕੇ ਉੱਥੇ ਮਿੰਨੀ ਪੈਲਸ ਦੇ ਜਿਹੜੇ ਜਗ੍ਹਾ ਸੀ ਪਲਾਟ ਨੂੰ, ਉਹਨੂੰ ਵਹਾਇਆ ਗਿਆ, ਜਿਹੜਾ ਕਿ ਗੈਰ ਕਾਨੂੰਨੀ ਆ। ਨੀਂਹ ਪੱਥਰ ਵਾਲਾ ਤਾਂ ਬਿਲਕੁਲ ਹੀ ਗੈਰ ਕਾਨੂੰਨੀ ਆ।
ਕਿੰਨੇ ਨਹੀਂ ਪੱਥਰ ਤੋੜਿਆ ਨੇ?
ਤਿੰਨ ਨੀਂਹ ਪੱਥਰ ਸੀਗੇ ਜੀ, ਤਿੰਨਾਂ ਦੇ ਤਿੰਨ ਉਹ ਤੋੜੇ ਗਏ ਨੇ। ਉਦਾਂ ਦਾ ਡਿੱਗਣ ਵਾਲਾ ਕੋਈ ਹੀਓ ਨਹੀਂ ਸੀਗਾ ਜੀ ਕਿ ਉਹਨੂੰ ਊਂ ਖੜਾ ਕਰਿਆ ਗਿਆ ਸੀ ਆਪਾਂ ਨੇ ਕਿ ਡਿੱਗ ਗਿਆ। ਉਹ ਤਾਂ ਜਾਣ ਬੁੱਝ ਕੇ ਡਿੱਗਿਆ ਗਿਆ। ਤੇ ਜੇ ਆਪਾਂ ਕਹਿ ਦਈਏ ਕਿ ਆਮ ਬੰਦੇ ਦੀ ਤਾਂ ਕੋਈ ਉੱਥੇ ਪੈ ਨਹੀਂ ਸਕਦੀ ਸੀ ਕੋਈ ਹਿੰਮਤ ਕਿ ਉਹਨੂੰ ਢਾਹ ਸਕੀਏ, ਪੰਚਾਇਤ ਹੀ ਕਰ ਸਕਦੀ ਸੀ ਇਹਨੂੰ, ਉਹੀ ਢਾਹ ਸਕਦੀ, ਉਹੀ ਬਣਾ ਸਕਦੀ ਹੈ। ਤੇ ਮਾਨ ਸਰਕਾਰ ਤਾਂ ਤਰਜੀਹ ਦੇ ਰਹੀ ਹੈ ਕਿ ਖੇਡ ਗਰਾਊਂਡ ਬਣਾਏ ਜਾਣ ਹਰੇਕ ਪਿੰਡ ਪਿੰਡ 'ਚ, ਲੇਕਿਨ ਇੱਥੇ ਉਹ ਤੇ ਕਬਜ਼ਾ ਕਰਾਇਆ ਜਾ ਰਿਹਾ, ਇੱਥੇ ਉਹਨੂੰ ਬੰਦ ਕਰਾਇਆ ਜਾ ਰਿਹਾ, ਜਿਹੜਾ ਕਿ ਸਖਤ ਨਿੰਦਿਆ ਕਰਦੇ ਆ। ਮਿੰਨੀ ਪੈਲਸ ਦਾ ਇਸ ਪਿੰਡ ਨੂੰ ਬਹੁਤ ਹੀ ਸ਼ਲਾਘਾਯੋਗ ਕਦਮ ਸੀਗਾ ਜਿਹੜਾ ਕਿ ਪਿਛਲੀ ਪੰਚਾਇਤ ਨੇ ਕਰਿਆ ਸੀ, ਲੇਕਿਨ ਹੁਣ ਵਾਲੀ ਪੰਚਾਇਤ ਨੇ ਉਹਨੂੰ ਬੰਦ ਕਰ ਦਿੱਤਾ ਗਿਆ। ਮੈਂ ਪੰਚਾਇਤ ਮੈਂਬਰ ਹੁੰਦੇ ਇਹਦੀ ਸਖਤ ਨਿੰਦਿਆ ਕਰਦਾ।
ਤੇ ਮੁੱਖ ਮੰਤਰੀ ਨੂੰ ਤੇ ਹਲਕਾ ਵਿਧਾਇਕ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਇੱਕ ਤਾਂ ਮਾਨ ਸਰਕਾਰ ਨੂੰ, ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਤੇ ਹਲਕਾ ਦੇਵ ਮਾਨ ਐਮਐਲਏ ਜੀ ਨੂੰ, ਉਹਨਾਂ ਨੂੰ ਬੇਨਤੀ ਹੈ ਕਿ ਇੱਥੇ ਮੌਕਾ ਦੇਖ ਕੇ ਜਿਨ੍ਹਾਂ ਦੋਸ਼ੀਆਂ ਤੇ ਇਹਨਾਂ ਨੇ ਇਹ ਆਪਣਾ ਨੀਂਹ ਪੱਥਰ ਢਾਇਆ ਗਿਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦਾ ਕਬਜ਼ਾ ਛੁਡਾਇਆ ਜਾਵੇ ਮਿੰਨੀ ਪੈਲਸ ਦਾ ਤੇ ਗਰਾਊਂਡ ਦਾ।
ਸਰਪੰਚ ਸਾਹਿਬ, ਹਾਂਜੀ ਵੀਰ ਜੀ, ਕੀ ਮਾਮਲਾ ਪੂਰਾ ਜੀ?
ਸਰ, ਮਾਮਲਾ ਤਾਂ ਇਹ ਹੈ ਜੀ, ਮਤਲਬ ਮੇਰੇ ਮਦਰ ਨੇ ਹੈਗੇ ਆ ਪੰਚਾਇਤ ਮੈਂਬਰ ਪਿੰਡ ਸਰਾਜਪੁਰ ਤੋਂ, ਵਾਰਡ ਨੰਬਰ 5 ਚੋਂ। ਇਹ ਪਿਛਲੀ ਸਰਕਾਰ ਸੀ ਜੋ, ਮਤਲਬ ਪੰਚਾਇਤ ਸੀਗੀ ਪਿਛਲੀ ਜੋ, ਉਸ ਪੰਚਾਇਤ ਦੁਆਰਾ ਇੱਕ ਬੱਚਿਆਂ ਦੇ ਖੇਡਣ ਲਈ ਇੱਕ 2.5 ਕਿੱਲਿਆਂ ਦਾ, 2.5 ਏਕੜ ਦਾ ਗਰਾਊਂਡ ਛੱਡਿਆ ਗਿਆ ਸੀ ਤੇ 6 ਵਿੱਘੇ ਦੀ ਇੱਕ ਮਿੰਨੀ ਪੈਲਸ ਬਣਾਉਣ ਦੀ ਖਾਤਰ ਉਹ ਜਗ੍ਹਾ ਛੱਡੀ ਗਈ ਸੀ, ਜਿਸ ਦਾ ਉਦਘਾਟਨ ਪੂਰਾ ਵਧੀਆ ਤਰੀਕੇ ਨਾਲ ਐਮਐਲਏ ਦੇਵਮਾਨ ਸਾਹਿਬ ਨੇ ਆਪ ਕੀਤਾ ਸੀਗਾ।
ਇਹ ਵੀਰ ਜੀ ਕੌਣ?
ਮੌਜੂਦਾ ਮੌਕੇ ਦੇ ਉੱਤੇ ਉਹਨਾਂ ਨੇ ਗ੍ਰਾਂਟ ਵੀ ਅਲਾਟ ਕਰਾਈ ਸੀ ਇਹਨਾਂ ਨੂੰ ਉਸ ਨੂੰ ਬਣਾਉਣ ਵਾਸਤੇ, ਤੇ ਆਲੇ ਦੁਆਲੇ ਬਾਉਂਡਰੀ ਵਾਲ ਵਜਾਉਣ ਵਾਸਤੇ ਬੁਰਜੀਆਂ ਵੀ ਲਗਾਈਆਂ ਗਈਆਂ ਤੀਆਂ।
ਪਰੰਤੂ ਸਰਕਾਰ ਇਲੈਕਸ਼ਨ ਤੋਂ ਬਾਅਦ ਪੰਚਾਇਤ ਦੇ ਬਦਲੀ ਹੋਣ ਨਾਲ ਮਤਲਬ ਆਪੋਜੀਸ਼ਨ ਪੰਚਾਇਤ ਨੇ ਜਿੱਦ ਬਹਿਸ ਦੇ ਕਾਰਨ ਨਾਲ ਤਾਂ ਉਹ ਨੀਂਹ ਪੱਥਰ ਢਾਹ ਦਿੱਤੇ ਜੀ। ਨੀਂਹ ਪੱਥਰ ਤਾਂ ਢਹਾਣੀ ਸੀ, ਉਲਟਾ ਜਿਹੜੀ ਉਹ ਜ਼ਮੀਨ ਸੀਗੀ ਉਹ ਮਿੰਨੀ ਪੈਲਸ ਵਾਲੀ, ਉਸ ਤੇ ਵੀ ਨਜਾਇਜ਼ ਕਬਜ਼ਾ ਕਰਾ ਕੇ ਉਸ ਤੇ ਜੀਰੀ ਲਗਵਾ ਦਿੱਤੀ ਗਈ। ਦੇਖੋ ਜੀ, ਨੀਂਹ ਪੱਥਰ ਢਾਣਾ ਕੋਈ ਮਾੜੀ ਮੋਟੀ ਗੱਲ ਤਾਂ ਹੈ ਨਹੀਂ। ਇਹ ਸਰਪੰਚ ਦੇ ਹੱਥ 'ਚ ਵੀ ਐਡੀ ਪਾਵਰ ਹੈ ਨਹੀਂ ਵੀ ਕੋਈ ਨੀਂਹ ਪੱਥਰ ਢਾਹ ਦੇਵੇ।
ਹੁਣ ਇਹ ਜਿਹੜਾ ਹੈਗਾ ਨੀਂਹ ਪੱਥਰ ਕਿੰਨੇ ਦਿਨ ਹੋ ਗਏ ਇੱਥੇ ਹੈਗੇ ਢਹੇ ਪਏ ਨੇ?
ਇਹ ਨੀਂਹ ਪੱਥਰ
ਕਿੰਨੇ ਕਿੰਨੇ ਨੀਂਹ ਪੱਥਰ ਟੁੱਟੇ ਨੇ ਕੁੱਲ?
ਨੀਂਹ ਪੱਥਰ ਜੀ, ਇਹ ਤਿੰਨ ਨੀਂਹ ਪੱਥਰ ਟੁੱਟੇ ਨੇ ਸਰ।
ਕਾਹਦੇ ਕਾਹਦੇ ਸੀ ਉਹ?
ਇੱਕ ਤਾਂ ਹੈਗਾ ਸੀਗਾ ਜੀ ਆਪਣਾ ਮਿੰਨੀ ਪੈਲਸ ਦਾ, ਇੱਕ ਮਿੰਨੀ ਪੈਲਸ ਦਾ ਸੀਗਾ ਤੇ ਦੂਸਰਾ ਹੈਗਾ ਸੀਗਾ ਪਲੇਗਰਾਉਂਡ ਦਾ ਤੇ ਤੀਸਰਾ ਹੈਗਾ ਸੀਗਾ ਜੀ ਆਪਣਾ ਬੱਸ ਸਟੈਂਡ ਦਾ।
ਨਹੀਂ, ਹੁਣ ਕਿਵੇਂ ਕਿਵੇਂ ਟੁੱਟੇ ਨੇ ਉਹ? ਮਤਲਬ ਕੀ ਹਾਲਾਤ ਹੈ ਮੌਜੂਦਾ ਉਹਨਾਂ ਦੇ?
ਮੌਜੂਦਾ ਹਾਲਾਤ ਸਰ ਤੁਸੀਂ ਮੌਕਾ ਜਾ ਕੇ ਦੇਖ ਸਕਦੇ ਹੋ, ਉੱਥੇ ਹੀ ਟੁੱਟ ਗਏ, ਉੱਥੇ ਹੀ ਗਿਰੇ ਪਏ ਨੇ। ਕੋਈ ਇੱਟਾਂ ਕੋਈ ਕਿਤੇ ਪਈ ਆ, ਕੋਈ ਇੱਟ ਕਿਤੇ ਪਈ ਆ ਉਹਦੀ ਇੱਟ।
ਕਿੰਨਾ ਟਾਈਮ ਹੋ ਗਿਆ ਗਿਰਿਆਂ ਨੂੰ ਉਹਨਾਂ ਨੂੰ ਟੁੱਟਿਆਂ ਨੂੰ?
ਇਹ ਤਕਰੀਬਨ ਬਸ ਆਹੀ ਮੈਨੂੰ ਲੱਗਦਾ ਜੀ ਮਹੀਨੇ ਦੇ ਗੇੜੇ ਹੋ ਗਿਆ ਹੋਊਗਾ ਉਹਨਾਂ ਦੇ ਮਹੀਨਾ।
ਕਿਸੇ ਨੇ ਉਸ ਤੋਂ ਬਾਅਦ ਪੰਚਾਇਤ ਨੇ ਉਹਨੂੰ ਚੁੱਕ ਕੇ ਉਹ ਕਰਨ ਦਾ
ਨਹੀਂ ਸਰ, ਬਹੁਤ ਜਗ੍ਹਾ ਤੇ ਜਾਇਆ ਮੈਂ ਕਹਿੰਦਾ ਬੀਡੀਓ ਦਫ਼ਤਰ ਮੈਂ ਜਾਇਆ ਜੀ। ਕੱਲ ਮੈਂ ਬੀਡੀਓ ਸਾਹਿਬ ਤੇ ਦੇਣ ਗਿਆ, ਕਿਉਂਕਿ ਮੈਂ ਪੰਚਾਇਤ ਮੈਂਬਰ ਦੇ ਬੇਟਾ ਹੋਣ ਦੇ ਨਾਲ ਨਾਲ ਮੈਂ ਹਲਕੇ ਦਾ ਮੈਂ ਬੀਜੇਪੀ ਦਾ ਸੀਨੀਅਰ ਆਗੂ ਵੀ ਹਾਂ। ਮੈਂ ਬੀਡੀਪੀਓ ਤੇ ਗਿਆ ਕੱਲ, ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਲਟਾ ਉਹਨਾਂ ਵੱਲੋਂ ਇਹ ਜਵਾਬ ਦਿੱਤਾ ਗਿਆ ਸੈਕਟਰੀ ਸਾਹਿਬ ਵੱਲੋਂ ਕਿ ਪੰਚਾਇਤ ਨੂੰ ਅਧਿਕਾਰ ਆ ਵੀ ਜਿੰਨਾ ਟਾਈਮ ਜ਼ਮੀਨ ਖਾਲੀ ਪਈ ਆ ਉਹਨੂੰ ਠੇਕੇ ਤੇ ਦੇ ਸਕਦੀ ਆ।
ਨਹੀਂ ਫਿਰ ਨੀਂਹ ਪੱਥਰ ਜਿਹੜੇ ਤੋੜੇ ਗਏ ਨੇ ਉਹ?
ਉਸ ਬਾਰੇ ਤਾਂ ਕੋਈ ਉਹਨਾਂ ਨੇ ਐਕਸ਼ਨ ਲਿਆ ਹੀ ਨਹੀਂ ਜੀ। ਉਹ ਤਾਂ ਸਾਨੂੰ ਇਹ ਗੱਲ ਕਹਿ ਰਹੇ ਸੀ ਸੈਕਟਰੀ ਸਾਹਿਬ, ਕਹਿੰਦੇ ਵੀ ਇਹ ਕਾਨੂੰਨ ਦੇ ਵਿੱਚ ਹੈਗਾ ਵੀ ਪੰਚਾਇਤ ਇਹ ਦੇ ਸਕਦੀ ਆ ਠੇਕੇ ਤੇ, ਵੀ ਤੁਸੀਂ ਇਸ ਦੇ ਵਿੱਚ ਵਿਘਨ ਨਾ ਪਾਓ।
ਨਹੀਂ, ਉਹ ਸੈਪਰੇਟ ਇਸ਼ੂ ਆ, ਪਰ ਨੀਂਹ ਪੱਥਰ ਤੁਹਾਨੂੰ ਕੀ ਤੋੜ ਸਕਦਾ?
ਇਹ ਅਸੀਂ ਐਪਲੀਕੇਸ਼ਨ ਲਿਖ ਕੇ ਡੀਸੀ ਸਾਹਿਬ ਨੂੰ ਦੇ ਆਏ ਜੀ ਕੱਲ।
ਹੋਰ ਕਿਹਨੂੰ ਕਿਹਨੂੰ ਮਿਲਿਆ ਔਰ ਕੀ ਮੰਗ ਕਰੀਏ ਤੁਸੀਂ?
ਮੰਗ ਤਾਂ ਸਰ ਇਹੀ ਕਰੀ ਆ ਵੀ ਉਹਦਾ ਕੰਮ ਨੀਂਹ ਪੱਥਰ ਦੁਬਾਰਾ ਚਲੋ ਲੱਗਣ, ਪਰ ਜਿਹੜਾ ਮਤਲਬ ਵੀ ਜਿੰਨਾ ਪੈਸਾ ਆਇਆ ਸੀਗਾ ਪਲੇ ਗਰਾਊਂਡ ਵਾਸਤੇ ਤੇ ਮਿੰਨੀ ਪੈਲਸ ਵਾਸਤੇ, ਉਹਦੀ ਦੁਬਾਰਾ ਉਸਾਰੀ ਕਰਾਈ ਜਾਵੇ, ਇਹ ਨਜਾਇਜ਼ ਕਬਜ਼ਾ ਛਡਾਇਆ ਜਾਵੇ।
ਨਹੀਂ, ਮਕਸਦ ਕੀ ਹੈ? ਮਕਸਦ ਕੀ ਹੈ ਨੀਂਹ ਪੱਥਰ ਤੋੜਨ ਦਾ, ਤੁਹਾਨੂੰ ਕੀ ਲੱਗਦਾ?
ਮਕਸਦ ਤਾਂ ਸਰ ਬਸ ਇਹੀ ਹੈ ਵੀ ਆਪੋਜੀਸ਼ਨ ਪਾਰਟੀਆਂ ਵਿੱਚ ਜਿੱਦ ਬਹਿਸ ਕੱਢਣ ਦੇ ਕਾਰਨ ਵੀ, ਕਿਉਂਕਿ ਪੁਰਾਣੀ ਪੁਰਾਣੀ ਪੰਚਾਇਤ ਨੇ ਕੰਮ ਕਰਾਇਆ ਸੀ ਜੋ, ਉਹਨਾਂ ਦੇ ਨਾਮ ਉਹਨਾਂ ਦਾ ਛਪਣਾ ਸੀਗਾ ਜੀ।
ਨਹੀਂ, ਉਹ
ਉਹ ਹੁਣ ਨਵੀਂ ਪੰਚਾਇਤ ਨੂੰ ਉਹਨਾਂ ਦਾ ਨਾਂ ਦੁਖਦਾ ਸੀਗਾ ਵੀ ਕਿਤੇ ਉਹਨਾਂ ਦਾ ਨਾਮ ਨਾ ਲੱਗ ਜਾਵੇ।
ਨਵੀਂ ਪੰਚਾਇਤ ਕਿਹੜੀ ਪਾਰਟੀ ਦੀ ਬਣਿਆ ਸਰਪੰਚ?
ਤੇ ਹੁਣ ਤਾਂ ਇਸ ਟਾਈਮ ਤਾਂ ਅਕਾਲੀ ਦਲ ਦਾ ਸਰਪੰਚ ਹੈ ਜੀ।
ਨਹੀਂ, ਤੁਹਾਨੂੰ ਕੀ ਲੱਗਦਾ ਕੋਈ ਇਹ ਵੀ ਹੋ ਸਕਦਾ ਵੀ ਹਨੇਰੀ 'ਚ ਜਾਂ ਕਿਸੇ ਪਸ਼ੂ ਨੇ ਜੋ ਛਿੜਕਾ ਹੋਵੇ ਪਤਾ ਨਹੀਂ,
ਸਰ ਨੇਰੀ ਨਾਲ ਤਾਂ ਡਿੱਗਣ ਵਾਲਾ ਹੈ ਨਹੀਂ ਜੀ।
ਜਾਂ ਕਿਸੇ ਨੇ ਬੱਸ ਟਰਾਲੀ।
ਤਕਰੀਬਨ 12-12 ਇੰਚੀ ਕੰਧਾਂ ਨੇ ਸਰ ਉਹ।
ਅੱਛਾ।
ਨੀਂਹ ਪੱਥਰ ਦੀਆਂ ਪਲੇਟਾਂ ਵੀ ਖੋਲ ਕੇ ਲੈ ਗਏ ਜੀ।
ਅੱਛਾ, ਕੌਣ ਲੱਗਦਾ ਤੁਹਾਨੂੰ, ਕਿਹਨੇ ਕੰਮ ਕਰਿਆ?
ਸਰ, ਹੁਣ ਇਹ ਤਾਂ ਜਿਹੜੇ ਬੰਦੇ ਨੇ ਉੱਤੇ ਕਬਜ਼ਾ ਕਰਿਆ, ਇਹ ਤਾਂ ਫਿਰ ਉਹਨਾਂ ਦੀ ਉਹ ਹੋ ਸਕਦਾ ਜੀ।
ਕਿਹਨੂੰ ਹੋਰ ਕਿਹਨੂੰ ਮੰਗੇ ਤੁਸੀਂ? ਕਿਸੇ ਬੀਜੇਪੀ ਦੇ ਆਗੂ ਨੂੰ ਮਿਲੇ?
ਹਾਂ ਸਰ, ਮੈਂ ਆਪਣਾ ਰਵਨੀਤ ਬਿੱਟੂ ਜੀ ਦੀ ਗੱਲ ਵੀ ਧਿਆਨ ਚ ਲਿਆਂਦੀ ਅੱਜ, ਤੇ ਆਪਣਾ ਬੀਬਾ ਆਪਣਾ ਜੈਇੰਦਰ ਕੌਰ ਜੀ ਪਟਿਆਲਾ ਤੋਂ, ਅੱਜ ਮੈਂ ਉਹਨਾਂ ਦੇ ਵੀ ਗੱਲ ਧਿਆਨ ਚ ਲਿਆਂਦੀ ਆ ਇਹ, ਤੇ ਉਹਨਾਂ ਨੇ ਵੀ ਅੱਜ ਮੈਨੂੰ ਕਿਹਾ ਵੀ ਛੇਤੀ ਤੋਂ ਛੇਤੀ ਆਪਾਂ ਇਹ ਤੇ ਕਾਰਵਾਈ ਕਰਾਂਗੇ।
ਹਾਂਜੀ ਵੀਰ ਜੀ, ਪਲੇ ਗਰਾਊਂਡ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਜਿੱਥੇ ਇੱਕ ਪਾਸੇ ਸਰਕਾਰ ਪਲੇ ਗਰਾਊਂਡ ਬਣਾ ਰਹੀ ਹੈ?
ਸਰ, ਅਸੀਂ ਤਾਂ ਭਗਵੰਤ ਮਾਨ ਸਰਕਾਰ ਨੂੰ ਬਸ ਇੱਕ ਇਹੀ ਆਪਦੇ ਮਾਧਿਅਮ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਇੱਕ ਪਾਸੇ ਤਾਂ ਤੁਸੀਂ ਬੱਚਿਆਂ ਦੇ ਖੇਡਣ ਲਈ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਨੀਂਹ ਪੱਥਰ ਰੱਖ ਰਹੇ ਹੋ, ਪਰ ਅਲੱਗ-ਅਲੱਗ ਜਗ੍ਹਾ ਤੇ ਨੀਂਹ ਪੱਥਰ ਰੱਖਣ ਦਾ ਫਾਇਦਾ ਤਾਂ ਤਾਂ ਹੈ ਜੀ ਜੇ ਉਹਨਾਂ ਦੀ ਸਾਂਭ ਸੰਭਾਲ ਹੋਵੇ ਜਾਂ ਉਹਨਾਂ ਤੇ ਕੰਮ ਚੱਲੇ। ਸਾਡੇ 3 ਸਾਲ ਹੋ ਗਏ ਜੀ ਨੀਂਹ ਪੱਥਰ ਰੱਖੇ ਨੂੰ, ਉਲਟਾ ਕੰਮ ਤਾਂ ਕੀ ਹੋਣਾ ਸੀ ਜੀ, ਸਾਡੇ ਨੀਂਹ ਪੱਥਰ ਵੀ ਪੱਟ ਕੇ ਲੈ ਗਏ। ਹੁਣ ਅਸੀਂ ਬੇਨਤੀ ਕਰਦੇ ਹਾਂ ਭਗਵੰਤ ਮਾਨ ਸਰਕਾਰ ਨੂੰ ਵੀ ਪਲੀਜ਼ ਸਾਡੇ ਖੇਡ ਗਰਾਊਂਡ ਦਾ ਕੰਮ ਜਲਦੀ ਤੋਂ ਜਲਦੀ ਕਰਾਇਆ ਜਾਵੇ ਜੀ, ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਕਾਹਦੇ ਬਾਰੇ ਜੀ?
ਦੋਸ਼ੀਆਂ ਦੇ ਖਿਲਾਫ।
ਅੱਛਾ,
ਦੋਸ਼ੀਆਂ ਖਿਲਾਫ।
ਅਸੀਂ ਤਾਂ ਅਖੀਰ ਦੇ ਵਿੱਚ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਜਿਹੜਾ ਗਰਾਊਂਡ ਦੇ ਵਿੱਚ ਗੰਦਾ ਮਲਬਾ ਸਿੱਟਿਆ ਗਿਆ, ਇੱਕ ਤਾਂ ਇਹਨੂੰ ਸਾਫ਼ ਕਰਾਇਆ ਜਾਵੇ, ਇੱਕ ਜਿਹੜੇ ਨਜਾਇਜ਼ ਕਬਜ਼ੇ ਕਰਾਏ ਗਏ ਨੇ ਗਰਾਊਂਡ ਦੇ ਵਿੱਚ ਉਹਨਾਂ ਨੂੰ ਛੁਡਵਾਇਆ ਜਾਵੇ ਤੇ ਇਸ ਨੂੰ ਖੇਡਣ ਯੋਗ ਬਣਾਇਆ ਜਾਵੇ ਤੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੁਹਾਡਾ ਕੀ ਆਉਂਦਾ ਜੀ?
ਮਹਿੰਦਰ ਕੌਰ।
ਹਾਂਜੀ?
ਮਹਿੰਦਰ ਕੌਰ ਹੈ।
ਤੇ ਪੰਚਾਇਤ ਮੈਂਬਰ ਕੀ ਉਹਦੇ?
ਪੰਚਾਇਤ ਮੈਂਬਰ ਹਾਂ।
ਕੀ ਕਹਿਣਾ ਚਾਹੁੰਦੇ ਜੀ?
ਬਸ ਇਹੀ ਚਾਹੁੰਦੇ ਜੀ, ਬੱਚਿਆਂ ਦਾ ਗਰਾਊਂਡ ਬਣੇ, ਉਹ ਤੇ ਕੋਈ ਉਹ ਨਾ ਹੋਵੇ, ਕੋਈ ਬੰਦ ਨਾ ਕਰੇ ਜਾਣ, ਕੋਈ ਕਬਜ਼ਾ ਨਾ ਕਰੇ, ਬਸ ਇਹੀ ਮੰਗ ਕਹਿੰਦੇ ਜੀ।
ਕੀ ਨਾਮ?
ਗਰਾਊਂਡ ਦਾ।
ਸਰਪੰਚ ਸਾਹਿਬ, ਜਿਹੜੇ ਦੋਸ਼ ਲਗਾਏ ਜਾ ਰਹੇ ਨੇ ਵੀ ਤਿੰਨ ਨੀਂਹ ਪੱਥਰ ਨੇ ਜਿਹੜੇ ਉਹ ਗਾਇਬ ਨੇ, ਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰੇ ਹੁੰਦੇ ਸਿਰਫ ਗਰਾਊਂਡ ਵਾਲਾ ਨੀਂਹ ਪੱਥਰ ਸੀ, ਉਹ ਗਿਰਿਆ ਪਿਆ ਸੀ, ਜਿਹਦੀ ਪ੍ਰਵਾਨਗੀ ਲਈ ਪਈ ਆ, ਉਹਨੂੰ ਦੁਬਾਰਾ ਰਿਪੇਅਰ ਕਰਕੇ ਅਸੀਂ ਸਟੇਡੀਅਮ ਬਣਾ ਰਹੇ ਸੀ। ਹਾਂਜੀ, ਜੋ ਪਿੰਡ ਦੇ ਟੋਏ ਛੱਪੜ ਤੋਂ ਜੀ ਸਾਨੂੰ ਕੋਈ ਮਿਲਿਆ ਮਲਬਾ, ਉਹ ਮਿਕਸ ਕਰਕੇ ਮਿੱਟੀ ਨਵੀਂ ਪਵਾ ਕੇ ਅਸੀਂ ਕੰਮ ਉਸਾਰੀ ਦਾ ਤਿਆਰ ਆ ਸਾਡਾ, ਆਪਣੀ ਇਹੋ ਲਈ ਪਈ ਪ੍ਰਵਾਨਗੀ।
ਨੀਂਹ ਪੱਥਰ ਜਿਹੜਾ ਟੁੱਟਿਆ ਪਿਆ ਉਹ ਕਿਉਂ ਨਹੀਂ ਉਹਨੂੰ ਸਰਪੰਚ ਸਾਹਿਬ ਜਿਹੜਾ ਦੁਬਾਰਾ ਕੀਤਾ ਗਿਆ?
ਅਸੀਂ ਜੀ ਉਹਨੂੰ 2-4 ਦਿਨ ਚ ਲੱਗਣਾ ਸੀ, ਬਾਰਿਸ਼ਾਂ ਆ ਗਏ ਤਾਂ ਕਰਕੇ ਕੰਮ ਡਿਲੇ ਪਾਇਆ ਗਿਆ, ਸਾਨੂੰ ਲੇਬਰ ਵੀ ਨਹੀਂ ਮਿਲੀ ਜੀ, ਹੁਣ ਤੁਹਾਨੂੰ ਪਤਾ ਸੀਜ਼ਨ ਦਾ ਕੰਮ ਆ ਜੀ।
ਤੇ ਪੈਲਸ ਦਾ ਤੇ ਇੱਥੇ ਕੋਈ ਨੀਂਹ ਪੱਥਰ ਸੀਗਾ?
ਨਹੀਂ, ਇੱਥੇ ਕੋਈ ਨੀਂਹ ਪੱਥਰ ਨਹੀਂ ਸੀ ਜੀ।
ਪੈਲਸ ਦਾ?
ਪੈਲਸ ਦਾ ਗਰਾਊਂਡ ਦਾ ਸਾਂਝਾ ਹੀ ਸੀ ਇੱਕ ਉਹ।
ਸਾਂਝੇ ਸੀ?
ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਫਿਰ ਤੁਸੀਂ ਇਸ ਤਰ੍ਹਾਂ?
ਸਾਡੀ ਪ੍ਰਵਾਨਗੀ ਲਈ ਪਈ ਹੈ ਜੀ, ਕੁਛ ਮਟੀਰੀਅਲ ਮਹਿੰਗਾ ਹੋ ਗਿਆ ਜੀ, ਇੱਟ ਮਹਿੰਗੀ ਹੈ ਜੀ, ਉਹਨੂੰ ਮੱਦੇਨਜ਼ਰ ਸਾਡੇ ਕੋਲ ਗ੍ਰਾਂਟ ਘੱਟ ਹੈ ਜੀ।
ਤੇ ਖੇਡ ਗਰਾਊਂਡ ਕਦੋਂ ਤੱਕ ਚਾਲੂ ਹੋਊਗਾ, ਨਜਾਇਜ਼ ਕਬਜ਼ੇ ਕਦੋਂ ਤੱਕ ਹਟਾਏ ਜਾਣਗੇ?
ਤੇ ਅਸੀਂ ਇੱਕ ਦਿਨ ਆਪਣਾ ਬਰਸਾਤ ਤੋਂ ਬਾਅਦ ਸ਼ੁਰੂ ਕਰ ਦਾਂਗੇ ਜੀ ਆਪਣਾ ਖੇਡ ਮੈਦਾਨ।
ਕੀ ਕਹਿਣਾ ਚਾਹੁੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ, ਸਾਨੂੰ ਸਰ ਗ੍ਰਾਂਟ ਦਿੱਤੀ ਜਾਵੇ ਤਾਂ ਕਿ ਸਟੇਡੀਅਮ ਨੂੰ ਵਧੀਆ ਤਰੀਕੇ ਕਰਾ ਕੇ ਅਸੀਂ ਟੂਰਨਾਮੈਂਟ ਕਰਾਈਏ ਬੱਚਿਆਂ ਦਾ।
ਤੁਹਾਡਾ ਜੀ?
ਮੇਰਾ ਨਾਮ ਹੈ ਪਰਮਜੀਤ ਸਿੰਘ, ਸਾਬਕਾ ਸਰਪੰਚ।
ਤੁਸੀਂ ਜਿਹੜੇ ਇਹ ਸਮੁੱਚੇ ਹਾਲਾਤਾਂ ਦੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਹਾਲਾਤ ਇਹ ਕਹਿੰਦਾ ਵੀ ਜੋ ਸਾਨੂੰ ਜੋ ਗ੍ਰਾਂਟ ਮਿਲ ਜੇ ਨਾ, ਸਾਰਾ ਕੰਮ ਪੂਰਾ ਚੜ੍ਹ ਜੇ, ਇਹ ਕਦੇ ਕੰਮ ਅਧੂਰਾ ਪਿਆ, ਇਹ ਤਾਂ ਹੀ ਸ਼ਰਾਰਤਾਂ ਕਰਦੇ ਨੇ ਬੱਚੇ ਉਰੇ ਜਾ ਜਾ ਉਰੇ ਜਾ ਕੇ।
ਜੀ। ਜੀ।
ਕਿਉਂ ਇੱਕ ਦੋ ਮੈਂਬਰ ਹੈ, ਉਹਦਾ ਨਜਾਇਜ਼ ਕਬਜ਼ਾ ਕਰਿਆ ਸੀ, ਉਹਦਾ ਨਜਾਇਜ਼ ਕਬਜ਼ਾ ਅਸੀਂ ਹਟਾਤਾ। ਇਸ ਕਰਕੇ ਹੀ ਉਹ ਵਿਰੋਧਤਾ ਕਰ ਰਿਹਾ ਸਾਡੀ।
ਅੱਛਾ ਜੀ।
ਹਾਂ, ਹੋਰ ਕੋਈ ਪਿੰਡ 'ਚ ਕੋਈ ਵਿਰੋਧਤਾ ਨਹੀਂ ਕਿਸੇ ਤਰ੍ਹਾਂ ਦਾ ਵੀ।
ਜੀ।
ਉਹ ਵਧੀਆ ਪੰਚਾਇਤ ਸਾਡੇ ਨਗਰ ਦੇ ਕੰਮ ਕਰ ਰਹੀ ਹੈ।
ਤੇ ਨੀਂਹ ਪੱਥਰ ਕਦ ਤੱਕ ਲੱਗ ਜਾਣਗੇ
ਨੀਂਹ ਪੱਥਰ ਜਦੋਂ ਸਾਡਾ ਇਹ ਕੰਮ ਚੱਲੂਗਾ ਨਾ, ਉਹੀ ਅਸੀਂ ਚੱਕ ਕੇ ਵਿੱਚ ਕੰਧ ਵਿੱਚ ਲਾ ਫਿੱਟ ਕਰਾ ਦਾਂਗੇ।
ਤੇ ਖੇਡ ਗਰਾਊਂਡ ਕਦ ਤੱਕ ਚਾਲੂ ਕਰਾ ਦੋ?
ਬਸ ਜਦੋਂ ਹੁਣ ਗ੍ਰਾਂਟ ਥੋੜੀ ਘੱਟ ਆ ਸਾਡੇ ਕੋਲ, ਗ੍ਰਾਂਟ ਨੂੰ ਉਡੀਕ ਰਹੇ ਹਾਂ ਵੀ ਜੇ ਗ੍ਰਾਂਟ ਆ ਜੇ ਨਾ, ਅਸੀਂ ਜਲਦੀ ਤੋਂ ਜਲਦੀ
ਕੀ ਨਾਮ ਹੈ ਤੁਹਾਡਾ, ਕਿਹੜਾ ਹੋਗਾ ਜੀ?
ਰਣਜੀਤ ਸਿੰਘ, ਪੰਚਾਇਤ ਸਕੱਤਰ, ਬਲਾਕ ਨਾਭਾ।
ਜਿਹੜਾ ਸਰਾਜਪੁਰ ਪਿੰਡ ਤਿੰਨ ਨੀਂਹ ਪੱਥਰ ਨੇ ਜਿਹੜੇ ਉੱਥੋਂ ਗਾਇਬ ਨੇ ਜੀ, ਉਹਨਾਂ ਦੇ ਮਾਮਲੇ ਵਿੱਚ ਕੀ ਕਹਿਣਾ ਚਾਹੁੰਦੇ? ਇੱਕ ਟੁੱਟੇ ਹੋਏ ਤੇ ਦੋ ਗਾਇਬ ਨੇ।
ਹਾਂਜੀ। ਸਰ, ਮੈਨੂੰ ਕੱਲੇ ਪਤਾ ਲੱਗਿਆ ਸੀਗਾ, ਮੈਂ ਜੋ ਫੀਲਡ 'ਚ ਪਿੰਡ ਜਾਣ ਲੱਗਿਆ, ਫਿਰ ਪੜਤਾਲ ਕਰਕੇ ਜਿਹੜਾ ਗਿਰਿਆ ਹੋਇਆ ਉਹਨੂੰ ਦੁਬਾਰਾ ਆਪਾਂ ਬਣਵਾ ਕੇ ਉਹ ਕਰ ਦਿੰਦੇ ਜੀ। ਬਾਕੀ ਮੈਂ ਉੱਥੇ ਪੰਚਾਇਤ ਨੂੰ ਮਿਲਦਾ ਵੀ ਕੀ ਕਰਨ ਹੋਇਆ ਪੰਚਾਇਤ ਨੂੰ।
ਤੇ ਇੱਕ ਪਲੇ ਗਰਾਊਂਡ ਜਿਹੜਾ ਵੀ ਇੱਕ ਮਲਬਾ ਦੇ ਵਿੱਚ ਗਰਾਊਂਡ ਹੈ ਜਿਹੜਾ ਉਹ ਆਪਣੇ ਮਤਲਬ ਉੱਥੇ ਬੱਚੇ ਨਹੀਂ ਖੇਡਦੇ, ਉਹ ਦੋ ਮੈਂਬਰ ਪੰਚਾਇਤ ਨੇ ਵੀ ਦੋਸ਼ ਲਾਇਆ ਵੀ ਜਿਹੜਾ ਹੈਗਾ ਪਲੇ ਗਰਾਊਂਡ ਹੈ ਜਿਹੜਾ ਉਹ ਬੰਦ ਕਰ ਰੱਖਿਆ, ਮਤਲਬ ਉਸ
ਨਹੀਂ ਨਹੀਂ, ਉਹ ਇਸ ਤਰ੍ਹਾਂ ਨਾ, ਉੱਥੇ ਨਾ ਬਰਸਾਤਾਂ ਦੇ ਦਿਨਾਂ 'ਚ ਪਾਣੀ ਖੜ ਜਾਂਦਾ। ਸਾਡੇ ਕੋਲ ਐਮਐਲਏ ਸਾਹਿਬ ਨੇ ਸਾਨੂੰ 6 ਲੱਖ ਰੁਪਏ ਗ੍ਰਾਂਟ ਦਿੱਤੀ ਸੀ ਪਲੇ ਗਰਾਊਂਡ ਵਾਸਤੇ, ਉਹਦੀ ਪ੍ਰਵਾਨਗੀ ਆ ਚੁੱਕੀ ਹੈ, ਬਟ ਇੱਟਾਂ ਮਹਿੰਗੀਆਂ ਹੋਣ ਕਰਕੇ ਅਸੀਂ ਹਲੇ ਕੰਮ ਰੋਕ ਲਿਆ ਬਰਸਾਤਾਂ ਕਰਕੇ। ਉਹ ਗਰਾਊਂਡ ਜਿਹੜਾ ਉੱਥੇ ਉਹ ਬਰਸਾਤਾਂ ਦਾ ਪਾਣੀ ਆ, ਉਹਦਾ ਮਹਾਨਾ ਉੱਧਰ ਨੂੰ ਬਣਿਆ ਹੋਇਆ ਗਰਾਊਂਡ ਕਿਹਨੀ ਨੂੰ, ਇਸ ਲਈ ਉਹਨਾਂ ਨੇ ਮਲਬਾ ਸੁੱਟਿਆ। ਇਹਦੇ ਉੱਪਰ ਮਿੱਟੀ ਪਾ ਕੇ ਗਰਾਊਂਡ ਨੂੰ ਦੂਜੇ ਆਲੇ ਦੁਆਲੇ ਦੀ ਜ਼ਮੀਨ ਨਾਲੋਂ ਉੱਪਰ ਚੱਕਿਆ ਜਾਏਗਾ, ਤਾਂ ਜੋ ਕੱਲ੍ਹ ਨੂੰ ਉੱਥੇ ਪਿੱਚ ਬਣਾਉਂਦੇ ਹਾਂ, ਗਰਾਊਂਡ ਬਣਾਉਂਦੇ ਹਾਂ, ਪਾਣੀ ਨਾ ਖੜ ਸਕੇ।
ਉਹ ਮੈਰਿਜ ਪੈਲੇਸ ਦਾ ਮਾਮਲਾ ਵੀ ਕਿ ਉਹਦੇ ਇੱਕ ਜਿਹੜਾ ਮੈਰਿਜ ਪੈਲੇਸ ਦਾ ਇੱਕ ਨੀਂਹ ਪੱਥਰ ਹੈ ਜਿਹੜਾ ਸਭ ਰੱਖਿਆ ਗਿਆ।
ਹਾਂਜੀ।
ਉਹਦੇ ਤੇ ਹੁਣ ਦੇਰੀ ਲਾਈ ਹੋਈ, ਉਹਦਾ ਕੀ ਮਾਮਲਾ ਹੈ?
ਉਹਦਾ ਮੈਰਿਜ ਪੈਲੇਸ ਦਾ ਐਵੇਂ ਹੈ ਜੀ, ਉੱਥੇ ਪਿੰਡ ਦੇ ਲੋਕਾਂ ਨੇ ਟੋਏ ਪੱਟ ਲਏ ਸੀਗੇ ਜ਼ਮੀਨ ਦੇ ਵਿੱਚ ਤੇ ਰੂੜੀਆਂ ਲਾ ਲਈਆਂ ਸੀ, ਨਜਾਇਜ਼ ਕਬਜ਼ੇ ਹੋਣ ਲੱਗ ਗਏ ਸੀਗੇ। ਤੇ ਹੁਣ ਅਸੀਂ ਉਹਦਾ ਵੀ ਦੇਖਦੇ ਹਾਂ, ਐਮਐਲਏ ਸਾਹਿਬ ਕੋਲੇ ਪੰਚਾਇਤ ਕਹਿ ਰਹੀ ਸੀ ਕਿ ਮੇਰੀ ਫੋਨ ਤੇ ਗੱਲ ਹੋਈ ਸੀ ਸਰਪੰਚ ਨਾਲ, ਤੇ ਉਹ ਕਹਿੰਦੇ ਵੀ ਅਸੀਂ ਐਮਐਲਏ ਸਾਹਿਬ ਕੋਲੇ ਜਾਵਾਂਗੇ, ਮੈਰਿਜ ਪੈਲੇਸ ਲਈ ਫੰਡ ਲਿਆਵਾਂਗੇ ਤੇ ਉਹਦੀ ਬਾਉਂਡਰੀ ਵਾਲ ਕਰਕੇ ਵੀ ਕੋਈ ਗੇਟ ਲਾ ਦਾਂਗੇ, ਕੋਈ ਨਜਾਇਜ਼ ਕਬਜ਼ਾ ਨਾ ਹੋ ਸਕੇ। ਤੇ ਉਹ ਨਜਾਇਜ਼ ਕਬਜ਼ੇ ਨੂੰ ਮੁੱਖ ਰੱਖਦੇ ਹੋਏ ਪੰਚਾਇਤ ਨੇ ਬੋਲੀ ਦੇ ਦਿੱਤੀ, ਜਦੋਂ ਵੀ ਲੋੜ ਹੋਊਗੀ ਪੰਚਾਇਤ ਉਹਨੂੰ ਛਡਾ ਲਏਗੀ ਉਹਦੇ।
ਨੀਂਹ ਪੱਥਰਾਂ ਵਾਲੇ ਮਾਮਲੇ ਤੇ ਲੱਗਦਾ ਤੁਸੀਂ ਕਿ ਜਲਦੀ ਉਹਨਾਂ ਤੇ ਕੋਈ ਕਾਰਵਾਈ ਜਿਹੜੀ?
ਹਾਂ, ਮੈਂ ਪੰਚਾਇਤ ਦੀ ਮੀਟਿੰਗ ਸੱਦ ਕੇ ਜਿਹੜੇ ਵੀ ਸ਼ਖਸ ਨੇ, ਜਿਨ੍ਹਾਂ ਨੇ ਵੀ ਸ਼ਰਾਰਤ ਕੀਤੀ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਮੈਂ ਪਤਾ ਕਰੂੰਗਾ ਜੀ, ਪੰਚਾਇਤ ਨਾਲ ਵੀ ਗੱਲ ਕਰੂੰਗਾ, ਬੀਡੀਓ ਮੈਡਮ ਨਾਲ ਵੀ ਗੱਲ ਕਰਦਾ ਔਰ ਇਹਦੀ ਫਿਰ ਪ੍ਰੋਪਰ ਤਹਿਕੀਕਾਤ ਕਰਦੇ ਹਾਂ ਔਰ ਕਿਹਨੇ ਕੰਮ ਕੀਤਾ ਜੀ, ਜਿਹੜਾ ਵੀ ਕੋਈ ਹੈ ਤੇ ਸਖਤ ਕਾਰਵਾਈ ਕੀਤੀ ਜਾਵੇ। ਇਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਨਾਮ ਲਿਖਿਆ ਹੈ, ਮੇਰਾ ਨਾਮ ਲਿਖਿਆ ਹੈ ਔਰ ਸਰਕਾਰੀ ਤੌਰ ਦੇ ਉੱਤੇ ਲੱਗਿਆ ਹੈ। ਉਹਨੂੰ ਤੋੜਨਾ ਇਹ ਬਹੁਤ ਆਪਣੇ ਆਪ 'ਚ ਹੀ ਬਹੁਤ ਵੱਡਾ ਉਹ ਹੈ ਜੀ, ਕਿਉਂਕਿ ਸਰਕਾਰੀ ਕੋਈ ਵੀ ਚੀਜ਼ ਆਪਾਂ ਉਹਦੇ ਨਾਲ ਛੇੜਛਾੜ ਕਰਦੇ ਹਾਂ, ਬੜਾ ਗੰਭੀਰ ਮਾਮਲਾ ਹੈ ਜੀ। ਮੈਂ ਬੀਡੀਓ ਮੈਡਮ ਦੀ ਡਿਊਟੀ ਲਾਉਣਾ, ਮੈਡਮ ਬਲਜੀਤ ਕੌਰ ਜੀ, ਤੇ ਚੈੱਕ ਕਰਕੇ ਉਹ ਦੇਖਣਗੇ ਔਰ ਜਿਹੜਾ ਵੀ ਦੋਸ਼ੀ ਹੈ ਕੋਈ, ਅਗਰ ਇਹ ਗੱਲ ਸਹੀ ਪਾਈ ਗਈ ਤਾਂ ਉੱਤੇ ਕਾਰਵਾਈ ਕਰਾਂਗੇ।